ਹਾਂਜੀ ਦੋਸਤੋ, ਕਿਵੇਂ ਹੋ? ਅੱਜ ਇੱਕ ਹੋਰ ਕੰਮ ਦੀ ਗੱਲ ਲੈ ਕੇ ਆਏ ਹਾਂ ਤੁਹਾਡੇ ਲਈ। ਤਾਂ ਦੋਸਤੋ, ਜਿਨ੍ਹਾਂ ਦੇ ਲੋਕਾਂ ਦੇ ਵੀ ਬੈਂਕ ਦੇ ਵਿੱਚ ਖਾਤੇ ਨੇ, ਉਹਨਾਂ ਦੇ ਲਈ ਅੱਜ ਉਹਨਾਂ ਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇਣ ਵਾਲੇ ਹਾਂ ਕਿ ਬੈਂਕਾਂ ਦੇ ਹੁਣ ਕੀ ਕੀ ਨਿਯਮ ਨੇ ਤੇ ਬੈਂਕ ਕੀ ਕੀ ਕਰ ਸਕਦੇ, ਕੀ ਕੀ ਨਹੀਂ ਕਰ ਸਕਦੇ, ਕਿਉਂਕਿ R B I ਨੇ ਗਾਈਡਲਾਈਨ ਜਾਰੀ ਕਰ ਦਿੱਤੀ ਹੈ। ਜੀ ਹਾਂ ਦੋਸਤੋ, ਤੁਹਾਨੂੰ ਦੱਸਾਂਗੇ ਇਹਦੇ ਵਿੱਚ minimum balance ਚਾਰਜ ਦਾ, ਜਿਹੜਾ ਕਿ ਆਪਾਂ ਘੱਟੋ ਘੱਟ ਬੈਲੈਂਸ ਜਿਹੜਾ ਰੱਖਣਾ ਹੁੰਦਾ ਉਹ ਨਹੀਂ ਰੱਖਦੇ ਤਾਂ ਕਿੰਨਾ ਬੈਲੈਂਸ ਲੱਗ ਸਕਦਾ, ਕਿਹਨੂੰ ਲੱਗ ਸਕਦਾ ਹੈ, ਤੇ ਜਿਹੜੇ ਇਨਐਕਟਿਵ ਹੋ ਜਾਂਦੇ ਖਾਤੇ ਨੇ, ਠੀਕ ਹੈ, ਐਕਟਿਵ ਕਰਨ ਦੇ ਲਈ ਬੈਂਕਾਂ ਨੂੰ ਕੀ ਕਰਨਾ ਪਏਗਾ, ਕੀ ਨਹੀਂ ਕਰਨਾ ਪਏਗਾ, ਇਹ ਸਾਰਾ ਕੁਝ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਦੇ ਬਟਨ ਦਬਾ ਕੇ ਆਲ ਤੇ ਜ਼ਰੂਰ ਪ੍ਰੈਸ ਕਰ ਲੈਣਾ। ਤਾਂ ਦੋਸਤੋ, ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜੇ ਵੀ ਖਾਤੇ ਦੇ ਵਿੱਚ ਜਿਹੜਾ ਮਿਨੀਮਮ ਅਕਾਊਂਟ ਹੈ, ਠੀਕ ਹੈ ਜੀ, ਮਿਨੀਮਮ ਅਮਾਊਂਟ ਹੈ ਜਿਹੜਾ ਆਪਾਂ ਰੱਖਣਾ ਹੁੰਦਾ, ਜਿਵੇਂ ਕਿ ਹਜ਼ਾਰ, ਪੰਦਰਾਂ ਸੌ, ਠੀਕ ਹੈ ਜੀ, ਜੇ ਅਗਰ ਉਹ ਆਪਾਂ ਨਹੀਂ ਰੱਖਦੇ, ਠੀਕ ਹੈ ਜੀ, ਤਾਂ ਦੋਸਤੋ ਬੈਂਕ ਉਹਦੇ ਤੇ ਮਿਨੀਮਮ ਚਾਰਜ ਲਾਉਂਦੀ ਹੈ। ਪਰ R B I ਨੇ ਹੁਣ ਬੈਂਕਾਂ ਨੂੰ ਗਾਈਡਲਾਈਨ ਜਾਰੀ ਕੀਤੀ ਹੈ ਕਿ ਜਿਹੜੇ ਵੀ ਬੈਂਕ, ਠੀਕ ਹੈ ਜੀ, ਜਿਹੜੇ ਵੀ ਬੈਂਕ ਦੋ ਸਾਲ ਤੋਂ, ਠੀਕ ਹੈ ਜੀ, ਦੋ ਸਾਲ ਤੋਂ ਵੱਧ ਦੇ ਜਿਹੜੇ ਨੇ ਇਨਐਕਟਿਵ ਨੇ, ਠੀਕ ਹੈ, ਇਨਐਕਟਿਵ ਨੇ, ਉਹਨਾਂ ਤੇ ਬੈਂਕ ਕੋਈ ਵੀ ਚਾਰਜ ਨਹੀਂ ਲਾਏਗਾ, ਠੀਕ ਹੈ ਜੀ, ਕੋਈ ਵੀ ਚਾਰਜ ਉਹਨਾਂ ਤੇ ਨਹੀਂ ਲਾਏਗਾ। ਇਹ R B I ਨੇ ਗਾਈਡਲਾਈਨ ਜਾਰੀ ਕੀਤੀ ਹੈ। ਤਾਂ ਦੂਸਰਾ ਵੱਡਾ ਇਹ ਹੈ ਜੀ, ਜਿਹੜੇ ਬੈਂਕ ਹੁਣ ਇਨਐਕਟਿਵ ਹੋ ਚੁੱਕੇ, ਪਹਿਲਾਂ ਗੱਲ ਆਪਾਂ ਕਰੀਏ minimum balance ਦੀ, ਕਿਹਨਾਂ ਨੂੰ ਲਾਏਗਾ? ਜਿਹੜੇ ਦੋ ਸਾਲ ਤੋਂ ਵੱਧ ਦੇ ਜਿਹੜੇ minimum balance, ਠੀਕ ਹੈ ਜੀ, ਨਹੀਂ ਰੱਖਿਆ, ਜਿਹੜੇ ਕਿ ਚਾਲੂ ਨਹੀਂ ਹੋਏ, ਉਹਨਾਂ ਤੇ ਇਹ ਬੈਂਕ ਵਾਲੇ ਆ ਜਿਹੜੇ ਇਹ ਕੋਈ ਵੀ ਚਾਰਜ ਨਹੀਂ ਲਾਉਣਗੇ, ਕਿ ਜਿਵੇਂ ਕਿ ਇੱਕ ਸੌ ਬਾਰਾਂ ਰੁਪਏ, ਇੱਕ ਸੌ ਇੱਕੀ ਰੁਪਏ ਐਵੇਂ ਜਿਹੜੇ ਕਿ ਲਾਉਂਦੇ ਨੇ, ਠੀਕ ਹੈ ਜੀ। ਹੁਣ ਦੂਸਰੀ ਗੱਲ ਇਹ ਹੈ ਕਿ ਜਿਹੜਾ ਬੈਂਕ ਇਨਐਕਟਿਵ ਕਰ ਦਿੰਦੇ ਨੇ, ਖਾਤਾ ਇਨਐਕਟਿਵ ਕਰ ਦਿੰਦੇ ਨੇ, ਉਹ ਖਾਤਾ ਇਨਐਕਟਿਵ ਨਹੀਂ ਕਰ ਸਕਣਗੇ। ਜੇ ਉਹਦੇ ਲਈ ਇਨਐਕਟਿਵ ਕਰਨਾ ਪਿਆ, ਮੰਨ ਲਓ ਕੋਈ ਦਿੱਕਤ ਆ ਜਾਂਦੀ ਹੈ ਵੀ ਤੁਸੀਂ ਇੰਨੇ ਚਿਰ ਤੋਂ ਨਹੀਂ ਬੈਂਕ ਦੇ ਵਿੱਚ ਗਏ, ਠੀਕ ਹੈ, ਬੈਂਕ ਦੇ ਵਿੱਚ ਇੰਨੇ ਚਿਰ ਤੋਂ ਤੁਸੀਂ ਨਹੀਂ ਗਏ, ਤਾਂ ਦੋਸਤੋ ਤੁਸੀਂ ਕੀ ਤੁਹਾਨੂੰ ਕੀ ਕਰਨਾ ਚਾਹੀਦਾ? ਯਾਨੀ ਬੈਂਕ ਵਾਲਿਆਂ ਨੂੰ R B I ਕਹਿ ਰਿਹਾ, R B I ਕਹਿ ਰਿਹਾ ਜੀ ਤੁਹਾਨੂੰ ਐਸ ਐਮ ਐਸ, ਠੀਕ ਹੈ ਜੀ, ਜਾਂ ਫਿਰ ਈਮੇਲ ਜਿਹੜੀ ਕੀ ਹੈ ਉਹ ਲੋਕਾਂ ਨੂੰ ਕਰਨੀ ਪਵੇਗੀ, ਠੀਕ ਹੈ ਜੀ, ਲੋਕਾਂ ਨੂੰ ਕਰਨੀ ਪਏਗੀ, ਉਹਨਾਂ ਨੂੰ ਦੱਸਣਾ ਪਏਗਾ ਕਿ ਤੁਹਾਡਾ ਖਾਤੇ ਦੇ ਵਿੱਚ ਘੱਟ ਬੈਲੈਂਸ ਹੈ, ਠੀਕ ਹੈ ਜੀ, ਤੁਹਾਡੀ ਕੇ ਵਾਈ ਸੀ ਪੂਰੀ ਨਹੀਂ ਹੈ, ਜੋ ਵੀ ਜਿਵੇਂ ਇਨਐਕਟਿਵ ਕਰਨਾ ਹੋਇਆ ਉਸ ਬਦਲ ਜੋ ਵੀ ਕੋਈ ਦਿੱਕਤ ਆ ਰਹੀ ਹੈ ਬੈਂਕ ਖਾਤੇ ਦੇ ਵਿੱਚ, ਤਾਂ ਉਹਨਾਂ ਨੂੰ ਗਾਹਕ ਦੇ ਗਾਹਕ ਨੂੰ ਦੱਸਣਾ ਪਏਗੀ ਵੀ ਤੁਹਾਡਾ ਖਾਤਾ ਇਨਐਕਟਿਵ ਕਰ ਰਿਹਾ, ਬਿਨਾਂ ਪੁੱਛੇ ਤੁਸੀਂ ਇਨਐਕਟਿਵ ਨਹੀਂ ਕਰ ਸਕਦੇ, ਠੀਕ ਹੈ। ਹੁਣ ਉਸ ਤੋਂ ਬਾਅਦ ਬੈਂਕ ਕਹਿ ਰਿਹਾ ਇਹਨਾਂ ਨੂੰ, ਜੇ ਕੋਈ ਗ੍ਰਾਹਕ ਇਹਦਾ ਰਿਸਪੌਂਸ ਨਹੀਂ ਦਿੰਦਾ, ਠੀਕ ਹੈ ਜੀ, ਬੈਂਕ ਮੰਨ ਲਓ ਬੈਂਕ ਦੇ ਰਿਹਾ ਕਿਸੇ ਬੰਦੇ ਨੂੰ ਮੈਸੇਜ ਕਰ ਰਿਹਾ ਹੈ ਵੀ ਤੇਰਾ ਖਾਤਾ ਅਸੀਂ ਇਨਐਕਟਿਵ ਕਰਨ ਜਾ ਰਹੇ ਹਾਂ, ਤੇ ਅੱਗੇ ਉਹ ਬੰਦਾ ਕੋਈ ਵੀ ਰਿਸਪੌਂਸ ਨਹੀਂ ਦੇ ਰਿਹਾ, ਤਾਂ ਉਰੇ ਬੈਂਕ ਦੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਇਹ R B I ਕਹਿ ਰਿਹਾ ਹੈ। R B I ਕਹਿ ਰਿਹਾ ਤੁਸੀਂ ਉਹਦੇ ਨੋਮਨੀ ਦੇ ਨਾਲ, ਜਿਹੜਾ ਕਿ ਵਾਰਸ ਹੁੰਦਾ ਹੈ, ਠੀਕ ਹੈ ਜੀ, ਨੋਮਨੀ ਦੇ ਨਾਲ ਸੰਪਰਕ ਕਰੋ, ਉਸ ਦੇ ਨਾਲ ਗੱਲ ਕਰੋ। ਹੋ ਸਕਦਾ ਹੈ ਕਿ ਜਿਹਦੇ ਨਾਂ 'ਤੇ ਖਾਤਾ ਸੀ ਉਹ ਬੰਦਾ ਇਸ ਦੁਨੀਆ 'ਚ ਹੁਣ ਹੈ ਹੀ ਨਹੀਂ, ਠੀਕ ਆ, ਅਤੇ ਨੋਮਨੀ ਆ ਜਿਹੜਾ ਉਸਨੂੰ ਇਹ ਨਹੀਂ ਪਤਾ ਕਿ ਮੇਰਾ ਮੈਨੂੰ ਨੋਮਨੀ ਇਸ ਬੰਦੇ ਨੇ ਰੱਖਿਆ ਸੀ। ਤਾਂ ਇਸ ਕਰਕੇ ਦੋਸਤੋ ਬੈਂਕ ਜਾਗਰੂਕ ਕਰ ਰਹੀ ਹੈ ਤਾਂ ਜੋ ਲੋਕਾਂ ਕੋਲ ਲੋਕਾਂ ਦਾ ਪੈਸਾ ਪਹੁੰਚ ਸਕੇ ਅਤੇ ਲੋਕ ਸੁਚੇਤ ਹੋਣ, ਬੈਂਕਾਂ ਦੀਆਂ ਸੁਵਿਧਾਵਾਂ ਲੈਣ ਵਾਸਤੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਕਿਉਂਕਿ ਬੈਂਕ ਬਹੁਤ ਆਪਣੀ ਮਨਮਰਜ਼ੀ ਕਰਦੇ ਸੀ। ਹੁਣ ਅਗਲਾ ਜਿਹੜਾ ਵੱਡਾ ਇੱਕ ਹੋਰ ਕਦਮ ਉਠਾਇਆ ਹੈ R B I ਨੇ। R B I ਕਹਿ ਰਿਹਾ ਹੈ R B I ਕਹਿ ਰਿਹਾ ਬੈਂਕ ਨੂੰ ਵੀ ਜਦੋਂ ਵੀ ਤੂੰ ਕੋਈ ਇਨਐਕਟਿਵ ਹੋ ਜਾਂਦਾ ਹੈ ਖਾਤਾ, ਠੀਕ ਹੈ, ਇਨਐਕਟਿਵ ਹੋ ਜਾਂਦਾ ਤਾਂ ਉਸ ਨੂੰ ਜਦੋਂ ਵੀ ਤੁਸੀਂ ਐਕਟਿਵ ਕਰੋਗੇ, ਠੀਕ ਹੈ ਜੀ, ਕਸਟਮਰ ਤੁਹਾਡੇ ਬੈਂਕ ਦੇ ਕੋਲ ਆਉਂਦਾ ਤਾਂ ਤੁਸੀਂ ਦੋਸਤ ਤੁਸੀਂ ਬੈਂਕ ਆ ਜਿਹੜੇ ਬੈਂਕ ਵਾਲੇ ਉਹਦੇ ਤੋਂ ਕੋਈ ਵੀ ਚਾਰਜ ਨਹੀਂ ਲਓਗੇ, ਠੀਕ ਹੈ ਜੀ। ਐਕਟਿਵ ਕਰਨ ਦਾ ਕੋਈ ਵੀ ਚਾਰਜ ਬੈਂਕ ਵਾਲੇ ਗਾਹਕ ਤੋਂ ਨਹੀਂ ਲੈ ਸਕਦੇ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਬੈਂਕ ਵਾਲਿਆਂ ਨੇ ਹੁਣ ਜਿਹੜੇ R B I bank ਆ ਜਿਹੜਾ ਉਸਨੇ ਬੈਂਕਾਂ ਵਾਲਿਆਂ ਨੂੰ ਕਿਉਂ ਜਾਰੀ ਕੀਤੀਆਂ, ਤੁਹਾਨੂੰ ਦੱਸ ਦਈਏ ਕਿ ਬਿਆਲੀ ਹਜ਼ਾਰ ਦੇ ਕਰੀਬ ਦੋਸਤੋ, ਬਿਆਲੀ ਹਜ਼ਾਰ ਕਰੋੜ ਰੁਪਏ ਦੇ ਕਰੀਬ ਆ ਜਿਹੜਾ ਪੈਸਾ ਹੈ ਜਿਹੜਾ ਪੈਸਾ ਹੈ ਉਹ ਬੈਂਕਾਂ ਦੇ ਵਿੱਚ ਐਵੇਂ ਹੀ ਪਿਆ, ਉਹਦਾ ਕੋਈ ਨਾਮ ਪਤਾ ਨਹੀਂ ਹੈ, ਨਾ ਤਾਂ ਉਹਨੂੰ ਕੋਈ ਲੈਣ ਆ ਰਿਹਾ ਅਤੇ ਨਾ ਕੋਈ ਕਲੇਮ ਕਰ ਰਿਹਾ ਕਿ ਇਹ ਸਾਡਾ ਪੈਸਾ ਹੈ, ਠੀਕ ਹੈ ਜੀ। ਇਹਦੇ ਬਾਰੇ ਕੋਈ ਵੀ ਹਜੇ ਬੈਂਕਾਂ ਨੂੰ ਸੂਚਨਾ ਨਹੀਂ ਆਈ ਹੈ। ਬੈਂਕਾਂ ਦੇ ਵਿੱਚ ਇੰਨਾ ਪੈਸਾ ਪਿਆ ਹੈ, ਬਿਆਲੀ ਹਜ਼ਾਰ ਕਰੋੜ ਰੁਪਈਆ ਲੋਕਾਂ ਦਾ, ਜਿਹੜੇ ਕਿ ਲੋਕ ਨਾ ਤਾਂ ਉਹਨੂੰ ਲੈਣ ਆ ਰਹੇ, ਨਾ ਕੋਈ ਕਲੇਮ ਕਰ ਰਿਹਾ ਕਿ ਸਾਡਾ ਪੈਸਾ ਹੈ, ਨਾ ਬੈਂਕ ਵਾਲਿਆਂ ਨੂੰ ਪਤਾ ਹੈ ਕਿ ਇਸ ਦਾ ਪੈਸਾ ਹੈ, ਠੀਕ ਹੈ। ਹੁਣ R B I ਨੇ ਕੀ ਇਹ ਗਾਈਡਲਾਈਨ ਜਾਰੀ ਕੀਤੀ ਹੈ ਕਿ ਜਿੰਨੇ ਵੀ ਬੈਂਕ ਨੇ, ਠੀਕ ਹੈ ਜੀ, ਜੇ ਉਹਦੇ ਵਿੱਚ ਕਿਸੇ ਬੈਂਕ ਦੇ ਵਿੱਚ ਇਹੋ ਜਿਹਾ ਪੈਸਾ ਪਿਆ ਜਿਹਦਾ ਕੋਈ ਮਾਲਕ ਨਹੀਂ ਹੈ, ਵਾ ਵਾਲੀ ਵਾਰਸ ਨਹੀਂ ਹੈ, ਤਾਂ ਉਹਦਾ ਅਕਾਊਂਟ ਦੇ ਹਿਸਾਬ ਦੇ ਨਾਲ ਉਹਦੇ ਨਾਮ ਪਤਾ ਕੀਤਾ ਜਾਏਗਾ। ਜੇ ਉਸ ਨਾਮ ਦਾ ਨਹੀਂ ਮਿਲਦਾ, ਨੋਮਨੀ ਨੂੰ ਪਤਾ ਕੀਤਾ ਜਾਏਗਾ, ਉਹਦੇ ਬਾਰੇ ਛਾਣਬੀਣ ਕੀਤੀ ਜਾਵੇਗੀ ਕਿ ਇਹ ਜਿਹੜਾ ਪੈਸਾ ਹੈ, ਠੀਕ ਹੈ ਜੀ, ਇਹ ਪੈਸਾ ਹੈ ਜਿਹੜਾ ਇਹ ਕਿਸ ਬੰਦੇ ਦਾ, ਉਹ ਕਿਉਂ ਨਹੀਂ ਲੈਣ ਆ ਰਿਹਾ, ਠੀਕ ਹੈ। ਜੇ ਫਿਰ ਵੀ ਸਾਰਾ ਕੁਛ ਪੜਤਾਲ ਕਰਨ ਤੋਂ ਬਾਅਦ, ਸਭ ਕੁਛ ਪੜਤਾਲ ਕਰਨ ਤੋਂ ਬਾਅਦ ਵੀ ਜਿਹੜਾ ਕੀ ਹੈ ਬੈਂਕ ਬੈਂਕ ਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਦਾ ਕਿ ਇਹ ਜਿਹੜਾ ਬਿਆਲੀ ਹਜ਼ਾਰ ਰੁਪਈਆ ਹੈ, ਇਹੋ ਜਿਹਾ ਬਥੇਰੇ ਬੈਂਕਾਂ ਦੇ ਵਿੱਚ ਪਿਆ ਹੁੰਦਾ ਥੋੜ੍ਹਾ ਥੋੜ੍ਹਾ ਕਰਕੇ, ਕੋਈ ਕਲੇਮ ਨਹੀਂ ਕਰਦਾ, ਠੀਕ ਹੈ। ਤਾਂ ਇਹ ਕਿਹਦਾ ਖਾਤਾ ਹੈ, ਕਿਹਦਾ ਪੈਸਾ ਹੈ, ਇਹ ਲੈਣ ਕਿਉਂ ਨਹੀਂ ਆ ਰਿਹਾ, ਕੁਛ ਵੀ ਨਹੀਂ ਪਤਾ ਲੱਗਦਾ। ਤਾਂ ਜਿਹੜਾ ਇਹ ਪੈਸਾ ਹੈ ਇਹ R B I ਆਪਣੇ ਕੋਲ ਰੱਖੇਗੀ, ਰਿਜ਼ਰਵ, ਠੀਕ ਹੈ ਜੀ, ਰਿਜ਼ਰਵ ਰੱਖੇਗੀ। ਅਤੇ ਨਾਮ ਹੀ ਦੋਸਤੋ ਤੁਸੀਂ ਦੇਖ ਸਕਦੇ ਹੋ ਰਿਜ਼ਰਵ ਬੈਂਕ ਆਫ ਇੰਡੀਆ ਹੈ। ਇਹ ਬੈਂਕਾਂ ਕੋਲ ਪੈਸਾ ਨਹੀਂ ਜਾਏਗਾ, ਇਹ ਸਿੱਧਾ ਜਾਏਗਾ। ਬੈਂਕਾਂ ਵਾਲਿਆਂ ਨੂੰ ਹਦਾਇਤਾਂ ਦਿੱਤੀਆਂ ਨੇ ਗਈਆਂ ਇਹੋ ਜਿਹਾ ਪੈਸਾ ਰਿਜ਼ਰਵ ਬੈਂਕ ਆਫ ਇੰਡੀਆ ਕੋਲ ਭੇਜਿਆ ਜਾਵੇ। ਤਾਂ ਇਹ ਕਿੱਥੇ ਭੇਜਿਆ ਜਾਏਗਾ ਦੋਸਤੋ? ਇਹ ਰਿਜ਼ਰਵ ਬੈਂਕ ਆਪਣੇ ਕੋਲ ਰੱਖੇਗੀ, ਜਿਹੜਾ R B I ਦਾ ਹੈ ਜਿਹੜਾ, ਠੀਕ ਹੈ ਜੀ, ਵੈਲਫੇਅਰ ਫੰਡ ਹੁੰਦਾ ਹੈ, ਉਹਦੇ ਵਿੱਚ ਕਿੱਥੇ ਰੱਖੇਗੀ? R B I awareness awareness and depositor, ਯਾਨੀ ਲੋਕਾਂ ਦਾ ਪੈਸਾ ਰੱਖੇਗੀ ਉਹਦੇ ਵਿੱਚ। ਇਹ ਜਿਹੜਾ ਫਾਲਤੂ ਦਾ ਪੈਸਾ ਹੈ ਇਹ ਬੈਂਕ ਉਹਦੇ ਵਿੱਚ ਰੱਖੇਗੀ, ਜਿਹੜਾ ਆਪਣਾ ਇਹਨਾਂ ਨੇ ਫੰਡ ਬਣਾਇਆ ਹੋਇਆ ਹੈ, ਠੀਕ ਹੈ, ਡਿਪੋਜ਼ਿਟਰ ਅਤੇ ਅਵੇਅਰਨੈਸ ਦਾ। ਤਾਂ ਉਸ ਤੋਂ ਬਾਅਦ ਸਭ ਤੋਂ ਵੱਡਾ ਇਹ ਫਾਇਦਾ ਹੋਏਗਾ, ਜਦੋਂ ਵੀ ਕੋਈ ਵੀ ਕਲੇਮ ਕਰਦਾ, ਚਾਹੇ ਅੱਜ ਤੋਂ ਦਸ ਸਾਲ ਬਾਅਦ ਹੀ ਕਿਉਂ ਨਹੀਂ ਕਰਦਾ ਹੋਵੇ ਕੋਈ, ਜੇ ਦਸ ਸਾਲ ਬਾਅਦ ਵੀ ਕਿਸੇ ਬੰਦੇ ਨੇ ਕਲੇਮ ਕੀਤਾ ਹੈ ਕਿ ਇਹ ਪੈਸਾ ਮੇਰਾ ਹੈ, ਤਾਂ ਦੋਸਤੋ ਉਹ ਪੈਸਾ ਜਿਹੜਾ ਉੱਥੋਂ ਕੱਢ ਕੇ ਜਿਹੜਾ ਕਿ ਉਹ ਲੋਕਾਂ ਨੂੰ ਦੇ ਦਿੱਤਾ ਜਾਵੇਗਾ। ਹੁਣ ਬਕਾਇਦਾ ਇਹਦੇ ਵਾਸਤੇ ਵੀ ਸ਼ਰਤਾਂ ਹੋਣਗੀਆਂ। ਕੀ ਕੀ ਸ਼ਰਤਾਂ ਹੋ ਸਕਦੀਆਂ ਨੇ ਇਹਦੇ ਬਾਰੇ, ਕਿਉਂਕਿ ਹਜੇ ਗਾਈਡਲਾਈਨ ਕੋਈ ਜਾਰੀ ਨਹੀਂ ਹੋਈ, ਜਿਵੇਂ ਵੀ ਗਾਈਡਲਾਈਨ ਹੋਈ ਤੁਹਾਨੂੰ ਕਨਫਰਮ ਦੱਸਾਂਗੇ। ਪਰ ਕੀ ਕੀ ਹੋ ਸਕਦਾ ਹੈ ਉਹਦੇ ਵਾਸਤੇ, ਇਹ ਹੋ ਸਕਦਾ ਹੈ ਕਿ ਤੁਸੀਂ ਆਪਣੀ ਬੈਂਕ ਕਾਪੀ ਹੈ ਜਿਹੜੀ, ਠੀਕ ਹੈ ਜੀ, ਬੈਂਕ ਕਾਪੀ ਜਮ੍ਹਾਂ ਕਰਾਓ, ਠੀਕ ਹੈ ਜੀ, ਆਪਣਾ ਪੈਨ ਕਾਰਡ ਜਮ੍ਹਾਂ ਕਰਾਓ, ਠੀਕ ਹੈ ਜੀ। ਇੰਨੇ ਚਿਰ 'ਚ ਤੁਸੀਂ ਕਿਉਂ ਨਹੀਂ ਆਏ ਬੈਂਕ ਦੇ ਖਾਤੇ, ਕੀ ਤੁਹਾਨੂੰ ਕੀ ਹੋ ਗਿਆ ਸੀ, ਕੀ ਨਹੀਂ ਹੋ ਗਿਆ ਸੀ, ਤੁਸੀਂ ਆਪਣੇ ਖਾਤੇ ਬਾਰੇ ਕਿਉਂ ਐਕਟਿਵ ਨਹੀਂ ਸੀ, ਤਾਂ ਇਹ ਸਾਰਾ ਕੁਝ ਦੱਸਣਾ ਪਏਗਾ ਤਾਂ ਜੋ ਉਹ ਤੁਹਾਡਾ ਪੈਸਾ ਤੁਹਾਨੂੰ ਵਾਪਸ ਕਰ ਦਿੱਤਾ ਜਾਵੇ, ਕਿਉਂਕਿ ਨਹੀਂ ਤਾਂ ਐਵੇਂ ਹਰੇਕ ਕੋਈ ਆ ਜਾਏਗਾ ਕਿ ਇਹ ਮੇਰਾ ਪੈਸਾ ਸੀ। ਇਸ ਕਰਕੇ ਸਰਕਾਰ ਨੇ ਕਿਹਾ ਕਿ ਇਹ ਜਿਹੜਾ ਪੈਸਾ ਹੈ ਬੈਂਕ ਵਾਲੇ ਵੀ ਵਰਤ ਨਹੀਂ ਸਕਦੇ, ਕਿਉਂਕਿ ਕਈ ਵਾਰ ਹੁੰਦਾ ਜਿਹੜਾ ਪੈਸਾ ਖਾਤੇ ਵਿੱਚ ਪਿਆ ਹੁੰਦਾ ਉਹ ਬੈਂਕ ਵਾਲੇ ਧੋਖਾਧੜੀ ਦੇ ਨਾਲ ਵਰਤ ਲੈਂਦੇ ਨੇ, ਠੀਕ ਹੈ। ਅਤੇ ਆਰ ਬੀ ਆਈ ਇਸ ਚੀਜ਼ ਨੂੰ ਹੁਣ ਧਿਆਨ ਦੇ ਵਿੱਚ ਰੱਖ ਕੇ ਇਹ ਨਿਯਮ ਲਿਆ ਰਿਹਾ ਵੀ ਜਿਹੜਾ ਲੋਕਾਂ ਦਾ ਪੈਸਾ ਹੈ ਉਹ ਸਿਰਫ ਲੋਕਾਂ ਦੇ ਕੋਲ ਹੀ ਜਾਣਾ ਚਾਹੀਦਾ ਹੈ, ਕਿਉਂਕਿ ਦੋਸਤੋ ਤੁਸੀਂ ਪ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਠੱਗੀਆਂ ਠੋਰੀਆਂ ਬਹੁਤ ਚੱਲ ਰਹੀਆਂ ਨੇ। ਕਈ ਵਾਰ ਇਹ ਹੁੰਦਾ ਕਿ ਬੈਂਕ ਵਾਲਿਆਂ ਨੂੰ ਪਤਾ ਹੁੰਦਾ ਅਤੇ ਬੰਦੇ ਨੂੰ ਵੀ ਨਹੀਂ ਪਤਾ ਹੁੰਦਾ, ਵਿਚਲਾ ਬੰਦਾ ਕੋਈ ਠੱਗੀ ਕਰਕੇ ਪੈਸਾ ਕੱਢ ਲੈਂਦਾ ਅਤੇ ਬਹੁਤ ਟਾਈਮ ਦੇ ਬਾਅਦ ਲੋਕਾਂ ਨੂੰ ਪਤਾ ਲੱਗਦਾ ਕਿ ਸਾਡੇ ਖਾਤੇ ਦੇ ਵਿੱਚ ਉਰੇ ਪੈਸਾ ਸੀ, ਉਹ ਕਿੱਥੇ ਗਿਆ। ਤਾਂ ਇਸ ਕਰਕੇ ਲੋਕਾਂ ਨੂੰ ਸਤਰਕ ਕਰਨ ਵਾਸਤੇ ਆਰ ਬੀ ਆਈ ਨੇ ਇਹ ਨਿਯਮ ਲਿਆਉਣ ਜਾ ਰਹੀ ਹੈ ਕਿ ਮਿਨੀਮਮ ਜਿਹੜਾ ਬੈਲੈਂਸ ਹੈ ਉਹ ਇਨਐਕਟਿਵ ਖਾਤੇ 'ਤੇ ਨਹੀਂ ਲੱਗੇਗਾ, ਠੀਕ ਹੈ ਜੀ। ਇਨਐਕਟਿਵ ਕਰਨ ਤੋਂ ਪਹਿਲਾਂ ਲੋਕਾਂ ਨੂੰ ਗਾਈਡ ਕੀਤਾ ਜਾਏਗਾ ਐਸ ਐਮ ਐਸ ਰਾਹੀਂ ਜਾਂ ਫਿਰ ਈਮੇਲ ਰਾਹੀਂ ਜਾਂ ਫਿਰ ਫੋਨ ਕਰਕੇ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਵਾਸਤੇ ਆਰ ਬੀ ਆਈ ਕਹਿ ਰਿਹਾ ਅਤੇ ਬੈਂਕਾਂ ਨੂੰ ਹਦਾਇਤਾਂ ਦਿੱਤੀਆਂ ਪਈਆਂ ਨੇ ਸਖਤ। ਤਾਂ ਦੋਸਤੋ, ਇਹੋ ਜਿਹੀਆਂ ਹੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਤੁਹਾਡੇ ਕੰਮ ਦੇ ਨਾਲ ਰਿਲੇਟਡ ਗੱਲਾਂ ਲੈ ਕੇ ਆਉਂਦੇ ਨੇ ਤਾਂ ਜਿਹਦਾ ਕਿ ਤੁਹਾਨੂੰ ਆਮ ਜ਼ਿੰਦਗੀ ਦੇ ਵਿੱਚ ਫਾਇਦਾ ਹੋ ਸਕੇ। ਸੋ ਮਿਲਦੇ ਹਾਂ ਨਵੀਂ ਵੀਡੀਓ ਨਵੀਂ ਜਾਣਕਾਰੀ ਲੈ ਕੇ। ਧੰਨਵਾਦ ਜੀ।